ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਿੱਠੇ ਗੁਲਗੁਲੇ। ਤੇ ਸਾਡੇ ਅੱਜ ਨਾ 3-4 ਘੰਟੇ ਮੀਂਹ ਪਿਆ ਸੀ, ਕਾਫੀ ਮੀਂਹ ਪੈ ਗਿਆ। ਤੇ ਫਿਰ ਮੇਰੇ ਬੱਚੇ ਵੀ ਕਹਿੰਦੇ ਵੀ ਅੱਜ ਤੁਸੀਂ ਗੁਲਗੁਲੇ ਬਣਾ ਕੇ ਦਿਖਾਓ, ਕਿਉਂਕਿ ਸਾਉਣ ਦੇ ਮਹੀਨੇ ਵਿੱਚ ਮੈਂ ਗੁਲਗੁਲੇ ਬਣਾਏ ਨਹੀਂ ਸੀਗੇ। ਤੇ ਚੱਲ ਮੈਂ ਸੋਚਿਆ ਵੀ ਅੱਜ ਕਾਫੀ ਮੀਂਹ ਪੈ ਗਿਆ ਤੇ ਚੱਲ ਬੱਚਿਆਂ ਨੂੰ ਆਪਾਂ ਅੱਜ ਮਿੱਠੇ ਗੁਲਗੁਲੇ ਬਣਾ ਕੇ ਖਵਾ ਦਈਏ ਤੇ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਚਲੋ ਫਿਰ ਆਪਾਂ ਅੱਜ ਬਣਾਉਂਦੇ ਹਾਂ ਮਿੱਠੇ ਗੁਲਗੁਲੇ, ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗੁਲਗੁਲੇ ਬਣਾਉਣ ਵਾਸਤੇ ਤੇ ਆਪਾਂ ਕਣਕ ਦਾ ਆਟਾ ਲੈ ਲਿਆ ਗਾ। ਆਟੇ ਨੂੰ ਆਪਾਂ ਛਾਣਿਆ ਹੋਇਆ ਤੇ ਗੁੜ ਆਪਾਂ ਪਹਿਲਾਂ ਹੀ ਭਿਉਂ ਕੇ ਰੱਖਤਾ ਸੀਗਾ। ਗੁੜ ਆਪਾਂ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਗੁੜ ਲੈਤਾ ਹੈਗਾ। ਬਾਕੀ ਸਿਰੇ ਜਿੰਨਾ ਆਪਾਂ ਗੁਲਗੁਲੇ ਬਣਾਉਣੇ, ਜਿੰਨਾ ਆਪਾਂ ਆਟਾ ਲੈਣਾ, ਉਸੇ ਹਿਸਾਬ ਨਾਲ ਆਪਾਂ ਗੁੜ ਭਿਉਂ ਦੇਣਾ। ਤੇ ਇਹਨੂੰ ਘੰਟਾ ਪਹਿਲਾਂ ਮੈਂ ਗੁੜ ਭਿਉਂ ਕੇ ਰੱਖਤਾ ਸੀਗਾ ਤੇ ਗੁੜ ਵਧੀਆ ਆਪਣਾ ਭਿੱਜ ਗਿਆ। ਤੇ ਹੁਣ ਆਪਾਂ ਆਟਾ ਤਿਆਰ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਆਪਾਂ ਮਿੱਠੇ ਗੁਲਗੁਲੇ ਕਿਸ ਤਰ੍ਹਾਂ ਬਣਾਵਾਂਗੇ, ਕਿਸ ਤਰ੍ਹਾਂ ਆਪਾਂ ਇਹਨਾਂ ਦਾ ਆਟਾ ਗੁੰਨਾਂਗੇ ਤੇ ਸੌਫਟ ਕਿਸ ਤਰ੍ਹਾਂ ਬਣਦੇ ਆ ਗੁਲਗੁਲੇ। ਤੇ ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਇੱਕ ਆਪਾਂ ਵੱਡਾ ਬਰਤਨ ਲੈ ਲਿਆ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਟਾ। ਆਟੇ ਦੇ ਵਿੱਚ ਆਪਾਂ 2 ਕੁ ਚਮਚ ਪਾ ਦਾਂਗੇ ਸਰ੍ਹੋਂ ਦਾ ਤੇਲ। ਥੋੜ੍ਹੀਆਂ ਜਿਹੀਆਂ ਮੇਰੇ ਕੋਲ ਹੈਗੀਆਂ ਦਾਖਾਂ, ਇਹ ਵੀ ਆਪਾਂ ਐਡ ਕਰਾਂਗੇ। 2 ਚਮਚ ਹੈਗੇ ਆ ਸੌਂਫ ਦੇ, ਸੌਂਫ ਨੂੰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਮਸਲ ਕੇ ਤੇ ਆਟੇ ਦੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕਰ ਦਾਂਗੇ ਆਟੇ ਦੇ ਵਿੱਚ ਮਿਕਸ। ਬਿਨਾਂ ਦਾਖਾਂ ਤੋਂ ਵੀ ਗੁਲਗੁਲਿਆਂ ਨੂੰ ਆਪਾਂ ਬਣਾ ਸਕਦੇ ਹਾਂ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਮਿੱਠਾ ਸੋਡਾ। ਮਿੱਠੇ ਸੋਡੇ ਨੂੰ ਵੀ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿੱਠੇ ਸੋਡੇ ਨਾਲ ਗੁਲਗੁਲੇ ਸੌਫਟ ਬਣਦੇ ਆ। ਆਟੇ ਦੇ ਵਿੱਚ ਸਾਰਾ ਸਮਾਨ ਆਪਾਂ ਮਿਕਸ ਕਰਤਾ ਤੇ ਹੁਣ ਆਪਾਂ ਆਟੇ ਦੇ ਵਿੱਚ ਗੁੜ ਵਾਲਾ ਪਾਣੀ ਪਾ ਦਾਂਗੇ। ਗੁੜ ਵਾਲਾ ਪਾਣੀ ਆਪਾਂ ਚਾਹ ਪੌਣੀ ਦੇ ਨਾਲ ਪੁਣ ਲਾਂਗੇ। ਕਈ ਵਾਰ ਐਂ ਹੁੰਦਾ ਨਾ, ਗੁੜ ਦੇ ਵਿੱਚ ਕਈ ਵਾਰ ਵੇਸਟਿੰਗ ਤੇ ਬਾਹਲੀ ਹੁੰਦੀ ਹੈਗੀ ਤੇ ਉਹ ਸਾਰੀ ਇਸ ਤਰ੍ਹਾਂ ਪੁਣੀ ਜਾਊਗੀ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ ਤੇ ਹੱਥ ਦੇ ਨਾਲ ਹੀ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਹੁਣ ਗੁੰਨ ਲਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਗੁੜ ਵਾਲਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ। ਹਾਂਜੀ, ਆਟੇ ਨੂੰ ਆਪਾਂ ਹੁਣ ਵਧੀਆ ਆਪਾਂ ਗੁੰਨ ਲਿਆ ਗਾ, ਯਾਨੀ ਕਿ ਗੁੰਨਿਆ ਨਹੀਂ, ਆਪਾਂ ਇੱਕ ਬੈਟਰ ਜਿਹਾ ਹੀ ਤਿਆਰ ਕੀਤਾ ਹੈਗਾ। ਤੇ ਜੇ ਆਪਾਂ ਸਖਤ ਗੁੰਨ ਲੈਂਦੇ ਤੇ ਫਿਰ ਜਿਹੜੇ ਗੁਲਗੁਲੇ ਸੀ ਉਹ ਸਖਤ ਬਣਨੇ ਸੀ। ਇਸ ਕਰਕੇ ਆਪਾਂ ਇਹਦਾ ਬੈਟਰ ਆਟੇ ਦਾ ਤਿਆਰ ਕੀਤਾ ਕਿ ਗੁਲਗੁਲੇ ਆਪਣੇ ਨਰਮ ਤੇ ਵਧੀਆ ਬਣਨ। ਤੇ ਹੁਣ ਆਪਾਂ ਇੰਨਾ ਹੀ ਬੈਟਰ ਪਤਲਾ ਤਿਆਰ ਕਰਨਾ ਸੀ, ਇਹ ਤੋਂ ਜ਼ਿਆਦਾ ਆਪਾਂ ਬੈਟਰ ਤਿਆਰ ਨਹੀਂ ਕਰਨਾ ਹੈਗਾ। ਤੇ 2-3 ਮਿੰਟ ਵਾਸਤੇ ਮੈਂ ਇਹਨੂੰ ਪੂਰਾ ਇਸ ਤਰ੍ਹਾਂ ਮਸਲ ਲਿਆ ਸੀ ਆਟੇ ਨੂੰ। ਤੇ ਹੁਣ ਇਹ ਰੈਡੀ ਆ ਗੁਲਗੁਲੇ ਬਣਾਉਣ ਵਾਸਤੇ ਆਟਾ। ਹਾਂਜੀ, ਗੁਲਗੁਲੇ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਆਪਾਂ ਹੁਣ ਸਰ੍ਹੋਂ ਦਾ ਤੇਲ ਪਾ ਦਾਂਗੇ।
ਹਾਂਜੀ, ਗੁਲਗੁਲੇ ਬਣਾਉਣ ਵਾਸਤੇ ਤੇਲ ਆਪਾਂ ਗਰਮ ਕਰ ਲਿਆ ਤੇ ਤੇਲ ਆਪਾਂ ਇੱਕ ਵਾਰੀ ਅੱਗ ਤੇਜ਼ ਕਰਕੇ ਗਰਮ ਕੀਤਾ ਸੀ ਤੇ ਹੁਣ ਆਪਾਂ ਘੱਟ ਕਰ ਦਾਂਗੇ ਅੱਗ ਨੂੰ। ਇੱਕ ਵਾਰੀ ਆਪਾਂ ਥੋੜਾ ਜਿਹਾ ਹੱਥ ਨੂੰ ਪਾਣੀ ਲਾ ਲਾਂਗੇ ਇਸ ਤਰ੍ਹਾਂ ਕਿ ਜਿਹੜਾ ਆਪਣਾ ਆਟਾ ਹੈਗਾ ਗੁਲਗੁਲੇ ਬਣਾਉਣ ਵਾਸਤੇ, ਉਹ ਹੱਥ ਦੇ ਨਾਲ ਲੱਗੇ ਨਾ। ਤੇ ਹੁਣ ਆਪਾਂ ਜਿੱਡੇ ਕੁ ਗੁਲਗੁਲੇ ਬਣਾਉਣੇ ਆ, ਜਿਸ ਹਿਸਾਬ ਨਾਲ ਛੋਟਾ ਵੱਡਾ ਸਾਈਜ਼, ਉਸੇ ਹਿਸਾਬ ਨਾਲ ਆਪਾਂ ਗੁਲਗੁਲਿਆਂ ਦਾ ਆਟਾ ਚੱਕ ਲਾਂਗੇ ਤੇ ਤੇਲ 'ਚ ਇਸ ਤਰ੍ਹਾਂ ਛੱਡ ਦਾਂਗੇ। ਹਾਂਜੀ, ਗੁਲਗੁਲੇ ਫਰਾਈ ਹੋ ਗਏ ਤੇ ਹੁਣ ਆਪਾਂ ਗੁਲਗੁਲਿਆਂ ਨੂੰ ਕੱਢ ਲੈਣੇ ਤੇਲ 'ਚੋਂ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਦਾਂਗੇ। ਤੇ ਹੁਣ ਆਪਾਂ ਦੂਸਰਾ ਪੋਰ ਪਾਉਣੇ ਗੁਲਗੁਲਿਆਂ ਦਾ। ਹਾਂਜੀ, ਗੁਲਗੁਲਿਆਂ ਦਾ ਦੂਸਰਾ ਪੂਰ ਵੀ ਹੁਣ ਆਪਾਂ ਤੇਲ ਦੇ ਵਿੱਚ ਪਾ ਦਾਂਗੇ ਤੇ ਹੁਣ ਉਸੇ ਤਰ੍ਹਾਂ ਹੀ ਫਰਾਈ ਹੋ ਜਾਣਗੇ। ਹਾਂਜੀ, ਸਾਰੇ ਗੁਲਗੁਲੇ ਆਪਾਂ ਹੁਣ ਫਰਾਈ ਕਰ ਲਏ ਆ ਤੇ ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਆ ਤੇ ਚੰਗੀ ਤਰ੍ਹਾਂ ਗੁਲਗੁਲਿਆਂ ਦਾ ਤੇਲ ਨਿਚੋੜ ਕੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਕਿੰਨੇ ਵਧੀਆ ਗੁਲਗੁਲੇ ਬਣਾ ਕੇ ਤਿਆਰ ਕੀਤੇ ਆ। ਹਾਂਜੀ, ਸਾਰੇ ਗੁਲਗੁਲੇ ਆਪਾਂ ਬਣਾ ਕੇ ਰੈਡੀ ਕਰ ਲਏ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੇ ਆਪਣੇ ਗੁਲਗੁਲੇ ਬਣ ਕੇ ਤਿਆਰ ਹੋਏ ਹੈਗੇ ਆ, ਬਹੁਤ ਹੀ ਸੌਫਟ, ਕਿਉਂਕਿ ਆਟਾ ਆਪਾਂ ਸਹੀ ਗੁੰਨਿਆ ਸੀਗਾ ਤੇ ਜਿਹੜੇ ਗੁਲਗੁਲੇ ਆਪਣੇ ਸੌਫਟ ਬਣੇ ਹੈਗੇ ਆ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਗੁਲਗੁਲੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ। ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।